ਸਤਿ ਸ਼੍ਰੀ ਅਕਾਲ ਦੋਸਤੋ ਮੈਂ ਹਾਂ ਕੁਲਜਿੰਦਰ ਸਿੰਘ ਸਿੱਧੂ ਤੇ ਇਸ ਵੇਲੇ ਇੱਕ ਬਾਗੀ ਹਵਾਏ ਵੈਬ ਸੀਰੀਜ਼ ਹੈ ਜਿਹੜੀ ਕਿ 1984 ਤੋਂ ਬਾਅਦ ਜਿਹੜਾ ਪੁਲਿਸ ਤੇ ਸਰਕਾਰੀ ਧੱਕੇਸ਼ਾਹੀ ਦਾ ਦੌਰ ਪੰਜਾਬ ਦੇ ਵਿੱਚ ਚੱਲਿਆ ਸੀਗਾ ਉਹ ਦਹਾਕਾ ਜਿੰਨੂੰ ਖੂਨੀ ਦਹਾਕਾ ਵੀ ਕਹਿ ਸਕਦੇ ਆ ਤੇ ਉਸ ਦਹਾਕੇ ਦੇ ਉੱਤੇ ਆਧਾਰਿਤ ਇਹ ਵੈਬ ਸੀਰੀਜ਼ ਹੈ ਖੈਰ ਵੇ ਇਸ ਵੇਲੇ ਮੈਂ ਤੁਹਾਡੇ ਨਾਲ ਇਸ ਵੈਬ ਸੀਰੀਜ਼ ਦੇ ਸਬੰਧ ਚ ਗੱਲ ਕਰਨ ਲਈ ਨਹੀਂ ਹਾਜ਼ਰ ਹੋਇਆ ਮੈਂ ਗੱਲ ਕਰਨ ਆਇਆ ਤੁਹਾਡੇ ਨਾਲ ਖਡੂਰ ਸਾਹਿਬ ਹਲਕੇ ਦੇ ਵਿੱਚ ਜਿਹੜਾ ਆਪਣੀ ਕੋਲ ਇੱਕ ਨੁਮਾਇੰਦਾ ਹੈ ਭਾਈ ਅਮਰਤਪਾਲ ਸਿੰਘ ਉਹਨਾਂ ਦੀ سپورਟ ਦੇ ਲਈ ਮੈਂ ਹਾਜ਼ਰ ਹੋਇਆ ਕਿਉਂਕਿ ਮੈਨੂੰ ਲੱਗਦਾ ਹੈ ਕਿ ਆਪਾਂ ਸਮੇਂ-ਸਮੇਂ ਤੇ ਹਰ ਕਿਸੇ ਨੂੰ ਮੌਕਾ ਦਿੰਨੇ ਆ ਤੇ ਭਾਈ ਅਮਰਤਪਾਲ ਸਿੰਘ ਨੇ ਆਪਣਾ ਇੱਕ ਪਤਿਤ ਮੇਰੇ ਵਰਗੇ ਮੋਨੇ-ਕੋਨੇ ਨੌਜਵਾਨ ਤੋਂ ਪਹਿਲਾ ਇੱਕ ਸਿੱਖੀ ਤੱਕ ਦਾ ਸਫ਼ਰ ਕੀਤਾ ਬੜੇ ਜਜ਼ਬੇ ਦੇ ਨਾਲ ਉਹਨਾਂ ਨੇ ਸਿੱਖੀ ਨੂੰ ਅਪਣਾਇਆ ਖੰਡੇ ਬਾਟੇ ਦੀ ਪੋਲ ਲਈ ਅਮਰ ਸ਼ਕਿਆ ਫਿਰ ਬਹੁਤ ਸਾਰੇ ਨੌਜਵਾਨਾਂ ਨੂੰ ਆਪਣੇ ਨਾਲ ਜੋੜ ਕੇ ਅਮਰਤਾਰੀ ਕੀਤਾ ਨਸ਼ਿਆਂ ਦੇ ਖਿਲਾਫ ਪ੍ਰਚਾਰ ਕੀਤਾ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ ਸਿੱਖਾਂ ਦੇ ਹੱਕਾਂ ਦੀ ਗੱਲ ਕੀਤੀ ਸਿੱਖਾਂ ਨਾਲ ਹੋਏ ਧੱਕੇਸ਼ਾਹੀ ਨੂੰ ਉਹਨਾਂ ਨੇ ਬੜੀ ਦਲੇਰੀ ਤੇ ਬੜੀ ਬੇਬਾਕੀ ਦੇ ਨਾਲ ਦੁਨੀਆ ਦੇ ਸਾਹਮਣੇ ਰੱਖਿਆ ਤੇ ਜੇ ਇਹੋ ਜਿਹੇ ਬੰਦੇ ਨੂੰ ਸਰਕਾਰ ਜੇਲ੍ਹ ਦੇ ਵਿੱਚ ਛੁੱਡ ਦਿੰਦੀ ਆ ਡਿੰਗੂਗੜ੍ਹ ਦੇ ਵਿੱਚ ਇਸ ਵੇਲੇ ਉਹ ਜੇਲ੍ਹ ਦੀ ਸਜ਼ਾ ਜਿਹੜੀ ਆ ਭੁਗ ਰਿਹਾ ਸੋ ਉਹ ਕੋਈ ਮਤਲਬ ਅਣਹੋਣੀ ਗੱਲ ਨਹੀਂ ਆ ਕਿਉਂਕਿ ਹਰ ਹਮੇਸ਼ਾ ਹੀ ਇਹ ਹੁੰਦਾ ਆ ਜਿਹੜਾ ਵੀ ਸਿੱਖ ਹੱਕਾਂ ਦੀ ਗੱਲ ਕਰਦਾ ਉਹਨਾਂ ਨੂੰ ਜੇਲਾ ਫਾਂਸੀਆਂ ਤੇ ਪੁਲਿਸ ਮੁਕਾਬਲੇ ਹੀ ਮਿਲਿਆ ਤੇ ਇਸ ਵੇਲੇ ਆਪਣੇ ਕੋਲ ਮੌਕਾ ਹੈ ਕਿ ਆਪਾਂ ਮਰਨ ਤੋਂ ਬਾਅਦ ਤਾਂ ਬਹੁਤ ਲੋਕਾਂ ਦੀ ਕਦਰ ਪਾਉਂਦੇ ਆ ਕਦਰ ਕਰਦੇ ਆ ਸ਼ਹੀਦਾਂ ਦਾ ਤਗਮਾ ਦੇ ਕੇ ਉਹਨਾਂ ਦੀਆਂ ਵਰ੍ਹਸੀਆਂ ਮਨਾਉਂਦੇ ਆ ਪਰ ਜਿਉਂਦੇ ਜੀ ਆਪਾਂ ਬੜੀ ਵਾਰ ਸ਼ੱਕ ਕਰ ਲੈਂਦੇ ਆ ਉਹਨਾਂ ਤੇ ਕਿ ਪਤਾ ਨਹੀਂ ਇਹ ਸਰਕਾਰ ਦਾ ਬੰਦਾ ਹੈ ਪਤਾ ਨਹੀਂ ਇਹ ਕੌਣ ਹੈ ਸੋ ਇਸ ਵੇਲੇ ਇਹ ਗੱਲ ਜਗ ਜਾਹਰ ਹੋ ਗਈ ਹੈ ਕਿ ਭਾਈ ਸਾਹਿਬ ਨੂੰ ਜਿਹੜਾ ਹੈ ਡਿਬਲੂਗੜ ਜੇਲ੍ਹ ਵਿੱਚ ਸਰਕਾਰ ਰੱਖ ਕੇ ਐਨਐਸਏ ਲਗਾ ਕੇ ਤੇ 90 ਸਾਲਾਂ ਲਈ ਜਿੱਦਾਂ ਜੱਗੀ ਜੋਲ ਤੇ ਹੋਰ ਬਹੁਤ ਸਾਰੇ ਨੌਜਵਾਨ ਨੇ ਜਿਨ੍ਹਾਂ ਨੂੰ ਸਰਕਾਰ ਨੇ ਅੰਦਰ ਹੀ ਰੱਖਿਆ ਹੋਇਆ ਤੇ ਪਤਾ ਨਹੀਂ ਕਦੋਂ ਬਾਹਰ ਆਉਣਗੇ ਸੋ ਐਸ ਵੇਲੇ ਮੌਕਾ ਇੱਕ ਤਾਂ ਭਾਈ ਸਾਹਿਬ ਨੂੰ ਆਪਾਂ ਬਾਹਰ ਕਢਾਈਏ ਕਿਉਂਕਿ ਪੰਜਾਬ ਦੇ ਹੱਕਾਂ ਦੀ ਆਵਾਜ਼ ਉਹ ਬੁਲੰਦ ਕਰਨਗੇ ਨਾ ਸਿਰ ਪਰਲੀਮੈਂਟ ਵਿੱਚ ਬਲਕਿ ਜਦੋਂ ਉਹਨਾਂ ਦੇ ਕੋਲ ਇੱਕ ਐਮਪੀ ਦਾ ਇੱਕ ਟੈਗ ਹੋਊਗਾ ਇੱਕ ਅਹੁਦਾ ਹੋਊਗਾ ਓਪੋਜੀਸ਼ਨ ਨੂੰ ਵਰਤ ਕੇ ਉਹਨਾਂ ਦੀ ਜਿਹੜੀ ਗੱਲ ਹੈ ਉਹ ਇੰਟਰਨੈਸ਼ਨਲ ਲੈਵਲ ਤੇ ਸੁਣੀ ਜਾਊਗੀ ਸੋ ਆਪਣੇ ਕੋ ਮੌਕਾ ਖਡੂਰ ਸਾਹਿਬ ਵਾਲਿਓ ਮੇਰਾ ਵੀ ਪਿੰਡ ਉੱਥੇ ਹੀ ਪੈਂਦਾ ਕਾੜਵਾ ਕਿ ਆਪਾਂ ਭਾਈ ਸਾਹਿਬ ਨੂੰ ਵੱਧ ਤੋਂ ਵੱਧ ਵੋਟਾਂ ਦੇ ਨਾਲ ਜਿਤਾ ਕੇ ਪਾਰਲੀਮੈਂਟ ਵਿੱਚ ਭੇਜੀਏ ਇਸ ਵੇਲੇ ਵੇਲਾ ਇਹ ਨਹੀਂ ਆ ਕਿ ਤੁਸੀਂ ਕਾਂਗਰਸ ਨਾਲ ਜੁੜੇ ਹੋ ਜਾਂ ਤੁਸੀਂ ਸ਼ਰਮਨੀ ਕਾਲੀ ਦਰਬਾਦਲ ਨਾਲ ਜੁੜੇ ਹੋ ਜਾਂ ਤੁਸੀਂ ਆਮ ਪਾਰਟੀ ਦੇ ਵਰਕਰ ਹੋ ਇਸ ਵੇਲੇ ਮੁੱਦਾ ਇਹ ਹੈ ਕਿ ਆਪਾਂ ਨੂੰ ਆਪਣਾ ਇਹ ਨੁਮਾਇੰਦਾ ਜਿਹੜਾ ਹੈ ਜਿਹੜਾ ਧੜਲ ਦੇ ਨਾਲ ਪੰਜਾਬ ਦੇ ਹੱਕਾਂ ਦੀ ਗੱਲ ਕਰ ਸਕਦਾ ਨੌਜਵਾਨ ਹੈ ਜਿਹਦੇ ਕੋਲ ਜੋਸ਼ ਵੀ ਹੈ ਹਤਸ਼ਾ ਵੀ ਹੈ ਬੜੀ ਚੰਗੀ ਸੋਚ ਵੀ ਹੈ ਪੰਜਾਬ ਦਾ ਇੱਕ ਵਿਜ਼ਨ ਵੀ ਹੈ ਸੋ ਉਸ ਬੰਦੇ ਨੂੰ ਆਪਾਂ ਪਾਰਲੀਮੈਂਟ ਚ ਭੇਜੀਏ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਭਾਈ ਅਮਰਿਤਪਾਲ ਸਿੰਘ ਦੀ ਸਪੋਰਟ ਕਰੀਏ ਹੋ ਸਕਦਾ ਤੁਹਾਨੂੰ ਕਈਆਂ ਨੂੰ ਮਾੜੇ-ਮੋٹے ਕੁਝ ਗੱਲਾਂ ਭਾਈ ਅਮਰਿਤਪਾਲ ਸਿੰਘ ਦੀਆਂ ਨਾਲ ਚੰਗੀਆਂ ਲੱਗੀਆਂ ਹੁਣ ਪਿਛਲੇ ਪਾਸਟ ਵਿੱਚ ਜਿਹੜੀ ਉਹ ਇੱਕ ਬੜੀ ਜੋਸ਼ ਦੇ ਨਾਲ ਉਹਨਾਂ ਨੇ ਸਿੱਖ ਹੱਕਾਂ ਦੀ ਲਹਿਰ ਜਿਹੜੀ ਬੁਲੰਦ ਕੀਤੀ ਸੀ ਡਬਲੂਗੜ ਜੇਲ੍ਹ ਜਾਣ ਤੋਂ ਪਹਿਲਾਂ ਹੋ ਸਕਦਾ ਕੋਈ ਇੱਕ ਅੱਧੀ ਗੱਲ ਉਹਨਾਂ ਦੀ ਤੁਹਾਨੂੰ ਨਾਲ ਵੀ ਚੰਗੀ ਲੱਗੀ ਹੋਵੇ ਮੈਨੂੰ ਵੀ ਇੱਕ ਅੱਧੀ ਕੋਈ ਗੱਲ ਨਹੀਂ ਵੀ ਠੀਕ ਲੱਗੀ ਪਰ ਇਸ ਵੇਲੇ ਮੌਕਾ ਹੋ ਨਹੀਂ ਆ ਕਿ ਆਪਾਂ ਛੋਟੀਆਂ-ਮੋਟੀਆਂ ਕੋਈ ਡਿਫਰੈਂਸਿਸ ਨੇ ਸਾਡੇ ਉਹਨਾਂ ਨਾਲ ਤੇ ਆਪਾਂ ਉਹ ਗੱਲ ਨੂੰ ਉਜਾਗਰ ਕਰਕੇ ਜਾਂ ਸਾਹਮਣੇ ਰੱਖ ਕੇ ਤੇ ਆਪਾਂ ਭਾਈ ਸਾਹਿਬ ਦੀ ਸਪੋਰ ਤੇ ਮੌਕਾ ਆਪਣੇ ਕੋਲ ਇੱਕ ਹੀ ਹੈ ਤੇ ਆਪਾਂ ਇਹ ਮੌਕਾ ਨਾ ਖੁੰਝਾਈਏ ਤੇ ਮਾੜੇ ਮੋٹے ਕੋਈ ਮਨਮਟਾਵ ਵੀ ਹੈ ਤੁਹਾਡੇ ਦਿਮਾਗ 'ਚ ਕੋਈ ਛੱਕੇ ਦੇ ਗਲੇਵੀਆਂ ਉਹ ਭੁੱਲ ਕੇ ਤੇ ਡਟ ਕੇ ਭਾਈ ਸਾਹਿਬ ਦੀ سپورਟ ਵਿੱਚ ਖੜ੍ਹਜੋ ਮੈਂ ਖੁਦ ਐਸ ਵੇਲੇ ਸ਼ੂਟਿੰਗ ਤੋਂ ਜਿੱਦਾਂ ਹੀ ਬਿਜੀ ਚੱਲ ਰਿਹਾ ਹਾਂ ਜਿੱਦਾਂ ਹੀ ਫ੍ਰੀ ਹੋਇਆ ਮੈਨੂੰ ਲੱਗਦਾ ਹੈ ਕਿ ਮੇਰੀ ਕੋਸ਼ਿਸ਼ ਹੋਊਗੀ ਕਿ ਮੈਂ ਆਪਣੇ ਪਿੰਡ ਤੇ ਆਪਣੇ ਆਸ-ਪਾਸੇ ਦੇ ਇਲਾਕੇ ਕਾੜਵਾਲੇ ਪਾਸੇ ਚ ਆ ਕੇ ਭਾਈ ਸਾਹਿਬ ਦੇ ਲਈ ਨਿਜੀ ਤੌਰ ਤੇ ਪ੍ਰਚਾਰ ਵੀ ਕਰਾਂ ਸੋ ਇਹ ਮੇਰਾ ਮੈਸੇਜ ਜ਼ਰੂਰ ਦਿਲੋਂ ਸਵੀਕਾਰ ਕਰਨਾ ਤੇ ਭਾਈ ਸਾਹਿਬ ਦੀ ਵੱਧ ਤੋਂ ਵੱਧ ਆਪਾਂ سپورਟ ਕਰੀਏ ਇਹੀ ਬੇਨਤੀ ਆ ਵਾਈਗੁਰ ਜੀ ਦਾ ਕਲਸਾ ਵਾਈਗੁਰ ਜੀ ਦੀ ਖਿਫਤ